ਹਾਂਜੀ, ਆ ਸਾਡੀ ਧੀ ਰਾਣੀ ਜਿਹਨੂੰ ਤੁਹਾਨੂੰ ਅੱਜ ਮਿਲਾਉਂਦੇ ਆ ਜੀ ਇਸ ਵਲੌਗ ਦੇ ਵਿੱਚ ਤੇ ਸਾਰਾ ਦੱਸਦੇ ਆ ਵੀ ਇਹ ਪਹਿਲਾਂ ਜਿਹੜੇ ਕਿ ਵਲੌਗ ਦੇ ਵਿੱਚ ਕਿਉਂ ਨਹੀਂ ਆ ਰਹੇ ਸੀ, ਅਸੀਂ ਕਿਉਂ ਨਹੀਂ ਲੈ ਕੇ ਆ ਰਹੇ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਦੇ ਵਲੌਗ ਵਿੱਚ ਅਸੀਂ ਲੈ ਕੇ ਆਏ ਜੀ ਆਪਣੀ ਧੀ ਰਾਣੀ ਨੂੰ ਪਹਿਲੀ ਵਾਰ। ਤੇ ਦੋਸਤੋ, ਪਹਿਲਾਂ ਆਪਾਂ ਇੱਕ ਦਿਨ ਰੀਲ ਪਾਈ ਸੀ ਤੇ ਸਾਰੇ ਪੁੱਛ ਰਹੇ ਸੀ ਵੀ ਤੁਹਾਡੀ ਧੀ ਕਿੱਥੇ ਰਹਿੰਦੀ ਹੈ, ਪਹਿਲਾਂ ਵਲੌਗ ਦੇ ਵਿੱਚ ਕਿਉਂ ਨਹੀਂ ਆਈਗੀ, ਤੇ ਆਪਾਂ ਸਾਰਾ ਤੁਹਾਨੂੰ ਦੱਸਾਂਗੇ ਅੱਜ। ਤੇ ਜੈਸ਼ਵਿਕ ਨੂੰ ਤਾਂ ਤੁਸੀਂ ਸਾਡੇ ਨੂੰ ਜਾਣਦੇ ਹੀ ਹੋ ਤੇ ਇਹਦਾ ਨਾਮ ਹੈਗਾ ਜੀ ਹਰਸਿਮਰਨ ਕੌਰ। ਤੇ ਆਜੋ, ਨਾਲੇ ਤੁਹਾਨੂੰ ਅੱਜ ਆਪਾਂ ਆਪਣੇ ਘਰ ਦੀ ਸੈਰ ਕਰਾਉਂਦੇ ਆ, ਨਾਲੇ ਗੱਲਾਂ ਬਾਤਾਂ ਕਰਦੇ ਆ ਤੇ ਨਾਲੇ ਇਸ ਧੀ ਬਾਰੇ ਦੱਸਦੇ ਆ ਵੀ ਇਹ ਪਹਿਲਾਂ ਕਿਉਂ ਨਹੀਂ ਆਉਂਦੀ ਸੀ ਵੀਡੀਓ 'ਚ। ਤੇ ਅੱਜ ਤੁਹਾਨੂੰ ਪੂਰੇ ਇੱਕ ਸਾਲ ਬਾਅਦ ਕਰਾਵਾਂਗੇ ਜੀ ਅਸੀਂ ਆਪਣਾ ਹੋਮ ਟੂਰ, ਕਿਉਂਕਿ ਇੱਕ ਸਾਲ ਦੇ ਵਿੱਚ ਸਾਡੇ ਨਾਲ ਦੋ ਤਿੰਨ ਲੱਖ ਜਿਹੜੇ ਕਿ ਫਾਲੋਅਰਸ ਜੁੜ ਗਏ ਆ ਤੇ ਉਹ ਸਾਨੂੰ ਮੈਸੇਜ ਕਰ ਰਹੇ ਸੀ ਕਿ ਤੁਸੀਂ ਹੋਮ ਟੂਰ ਕਰਾਓ। ਤੇ ਸਾਡਾ ਪਿੰਡ ਹੈ ਜੀ ਦਲਮੀਰ ਖੇੜਾ, ਜਿਹੜਾ ਅਬੋਹਰ ਸ਼ਹਿਰ ਦੇ ਕੋਲ ਪੈਂਦਾ, ਤੇ ਅਸੀਂ ਦਲਮੀਰ ਖੇੜੇ ਪਿੰਡ ਦੇ ਵਿੱਚ ਜਿਹੜਾ ਕਿ ਢਾਣੀ ਦੇ ਉੱਪਰ ਰਹਿੰਦੇ ਆ, ਨਹਿਰ ਦੇ ਕੋਲੇ ਆਪਣੀ ਜਿਹੜੀ ਕਿ ਢਾਣੀ ਹੈਗੀ ਆ। ਤੇ ਇਹ ਆ ਗਈ ਆਪਣੀ ਗਲੀ ਤੇ ਇੱਥੇ ਜਿਹੜੇ ਕਿ ਆਪਣੇ ਹੀ ਘਰ ਨੇ। ਤੇ ਹੁਣ ਆਪਾਂ ਐਂਟਰ ਕਰਦੇ ਆ ਜੀ ਘਰ ਦੇ ਅੰਦਰ। ਤੇ ਇਹ ਆ ਗਿਆ ਜੀ ਆਪਣਾ ਇੱਕ ਗੇਟ ਮੇਨ, ਤੇ ਇੱਕ ਗੇਟ ਆਪਣਾ ਜਿਹੜਾ ਕਿ ਉਹ ਉੱਥੇ ਜਾ ਕੇ ਬੰਦ ਹੈਗਾ, ਯਾਨੀ ਕਿ ਟਰੈਕਟਰ ਤੋਂ ਪਰਾਂ ਲੈ ਕੇ ਆਪਣੀ ਜਿਹੜੀ ਕਿ ਉੱਧਰ ਹੈਗੀ ਆ। ਐਡੀ ਵੱਡਾ ਘਰ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਬਹੁਤ ਹੀ ਖੁੱਲਾ ਡੁੱਲਾ ਤੇ ਬਹੁਤ ਹੀ ਖੁਸ਼ੀਆਂ ਦੇ ਨਾਲ ਵਸਿਆ ਹੋਇਆ ਜੀ ਇਹ ਆਪਣਾ ਘਰ ਹੈਗਾ। ਤੇ ਸਾਡਾ ਜੈਸ਼ਵਿਕ ਤੇ ਸਾਡੀ ਬੇਟੀ ਜਿਹੜੀ ਕਿ ਹਰਸਿਮਰਨ। ਤੇ ਆਜੋ, ਤੇ ਇੱਧਰ ਆਪਣਾ ਜਿਹੜਾ ਕਿ ਸਭ ਤੋਂ ਪਹਿਲਾਂ ਪਾਰਕ ਆ ਗਿਆ ਜੀ। ਪਾਰਕ ਦੇ ਵਿੱਚ ਜਿਹੜੇ ਕਿ ਆਪਾਂ ਬਹੁਤ ਸਾਰੇ ਬਾਕਸ ਲਾਏ ਹੋਏ ਆ ਪੰਛੀਆਂ ਵਾਸਤੇ, ਜਿਹੜੇ ਕਿ ਬਹੁਤ ਹੀ ਪਿਆਰੇ ਲੱਗਦੇ ਆ, ਕਿਉਂਕਿ ਬਹੁਤ ਹੀ ਸਾਰੇ ਇੱਥੇ ਚਿੜੀਆਂ ਰਹਿੰਦੀਆਂ, ਤੋਤੇ, ਕਬੂਤਰ ਤੇ ਪਿੱਜੜੇ ਵੀ ਵਾਧੂ ਰਹਿੰਦੇ ਆ। ਤੇ ਇਸ ਟਾਈਮ ਉਹ ਆਲਣੇ ਵੀ ਬਹੁਤ ਸਾਰੇ ਜਿਹੜੇ ਕਿ ਬਣਾ ਰਹੇ ਹੈਗੇ ਆ। ਤੇ ਉਹ ਤੁਸੀਂ ਦੇਖ ਹੀ ਸਕਦੇ ਹੋ ਪਿੱਜੜੇ ਕਿੰਨੇ ਪਿਆਰੇ ਲੱਗ ਰਹੇ ਆ ਜਿਹੜੇ ਕਿ ਆਪਣਾ ਘਰ ਬਣਾ ਰਹੇ ਹੈਗੇ ਆ। ਤੇ ਇੱਧਰ ਆ ਗਿਆ ਜੀ ਆਪਣਾ ਬਾਹਰਲਾ ਪੋਰਸ਼ਨ ਜਿਹੜਾ ਕਿ ਆ ਗਿਆ, ਤੇ ਇੱਥੇ ਆਪਣੀ ਗੱਡੀ ਖੜੀ ਹੈ, ਇੱਧਰ ਟਰੈਕਟਰ ਖੜਾ, ਤੇ ਉਧਰ ਆਪਣੀ ਇੱਕ ਕਿਚਨ ਆ ਗਈ ਬਾਹਰਲੀ ਹੈਗੀ ਕਿਚਨ, ਜਿਹੜੀ ਕਿ ਅਸੀਂ ਜ਼ਿਆਦਾ ਮਤਲਬ ਕਿ ਇਹੀ ਯੂਜ਼ ਕਰਦੇ ਹੈਗੇ ਆ।
ਆ ਰਹੀ ਹੈ ਬਹੁਤ ਜ਼ਿਆਦਾ ਹੈ।
ਤੇ ਹੁਣ ਆਪਾਂ ਤੁਹਾਨੂੰ ਲੈ ਜਾਂਦੇ ਆ ਜੀ ਇੱਧਰਲੀ ਸਾਈਡ। ਤੇ ਇੱਧਰ ਆਪਣੇ ਜਿਹੜਾ ਕਿ ਵਾਸ਼ਰੂਮ ਹੋ ਗਿਆ, ਇੱਧਰ ਸਟੇਅਰਸ ਹੋ ਗਈਆਂ, ਤੇ ਉੱਪਰ ਆਪਣੇ ਕੋਈ ਵੀ ਪੋਰਸ਼ਨ ਨਹੀਂ ਬਣਿਆ ਹੋਇਆਗਾ। ਤੇ ਇਹ ਜਿਹੜਾ ਟਰੈਕਟਰ ਸਾਡਾ ਖੜਾ ਹੋਇਆ ਜੌਨ ਡੀਅਰ, ਇਹ ਆਪਣਾ ਜੌਨ ਡੀਅਰ ਟਰੈਕਟਰ ਹੈ ਜੀ ਬਵੰਜਾ ਦਸ, ਤੇ ਜਿਹੜਾ ਕਿ ਆਪਾਂ ਉਹਦੇ ਹੀ ਕੱਢਦੇ ਹੁੰਦੇ ਆ ਜਦੋਂ ਝੋਨੇ ਦੀ ਤੇ ਕਣਕ ਦੀ ਢੋਆ ਢਵਾਈ ਕਰਨੀ ਹੁੰਦੀ ਆ, ਤੇ ਨਹੀਂ ਤਾਂ ਆਪਾਂ ਦੂਸਰਾ ਟਰੈਕਟਰ ਛੋਟੇ ਹੀ ਯੂਜ਼ ਕਰਦੇ ਆ। ਤੇ ਹੁਣ ਆਪਾਂ ਜਾਂਦੇ ਆ ਜੀ ਅੰਦਰ, ਐਂਟਰੀ ਕਰਦੇ ਆ।
ਆ ਵੇਖੋ ਉੱਪਰ ਕਿੰਨੇ ਸਾਰੇ ਨੈਸਟ।
ਸਤਿ ਸ਼੍ਰੀ ਅਕਾਲ ਜੀ।
ਆਏ ਪੋਟ ਸਟੈਂਡ, ਇੱਥੇ ਬਹੁਤ ਸਾਰੇ ਪਲਾਂਟਸ ਲੱਗੇ ਹੋਏ ਨੇ ਬਹੁਤ ਤਰ੍ਹਾਂ ਦੇ।
ਤੇ ਇੱਥੇ ਹਰਸਿਮਰਨ ਰੋਜ਼ ਪਾਉਂਦੀ ਹੈ ਪਾਣੀ। ਹਾਂਜੀ, ਤੇ ਇਹ ਹੈ ਜੀ ਸਾਡੀ ਮੇਨ ਐਂਟਰੈਂਸ ਲੌਬੀ ਤੋਂ, ਤੇ ਆਜੋ ਤੁਹਾਨੂੰ ਅੰਦਰ ਜਿਹੜੇ ਕਿ ਸੈਰ ਕਰਵਾਉਂਦੇ ਆ। ਤੇ ਇਹ ਆ ਗਈ ਜੀ ਆਪਣੀ ਖੁੱਲੀ ਡੁੱਲੀ ਲੌਬੀ ਆ ਗਈ। ਤੇ ਲੌਬੀ ਦੇ ਨਾਲ ਹੀ ਜਿਹੜੇ ਕਿ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜੀ ਸਾਡਾ ਡਰਾਇੰਗ ਰੂਮ। ਇੱਧਰਲੀ ਸਾਈਡ ਹੈਗਾ ਜੀ, ਆਏ ਹਾਏ, ਆ ਗਿਆ ਜੀ ਆਪਣਾ ਡਰਾਇੰਗ ਰੂਮ, ਜਿਹੜੇ ਕਿ ਕਈ ਦੋਸਤ ਜਦੋਂ ਆਪਾਂ ਪਹਿਲਾਂ ਵੀਡੀਓ ਪਾਈ ਸੀ ਕਹਿ ਦਿੰਦੇ ਸੀਗੇ ਵੀ ਵਿੱਚੇ ਹੀ ਤੁਹਾਡਾ ਬੈੱਡ ਲੱਗਿਆ ਹੋਇਆ, ਵਿੱਚੇ ਹੀ ਸੋਫਾ ਲੱਗਿਆ ਹੋਇਆ। ਇਹ ਸਾਡਾ ਬਿੱਗ ਡਰਾਇੰਗ ਰੂਮ ਹੈਗਾ, ਜਾਣੀ ਕਿ ਜਦੋਂ ਵੀ ਕੋਈ ਗੈਸਟ ਆਉਂਦੇ ਆ ਤੇ ਵਧੀਆ ਚਲੋ ਉਹਨਾਂ ਦੇ ਵੀ ਇੱਥੇ ਹੀ ਸੌਂ ਜਾਂਦੇ ਆ, ਇੱਥੇ ਹੀ ਮਤਲਬ ਕਿ ਖਾ ਪੀ ਲੈਂਦੇ ਹਨਾ। ਤੇ ਤਾਂ ਕਰਕੇ ਆਪਾਂ ਉਸ ਹਿਸਾਬ ਨਾਲ ਕੋਈ ਇਹ ਨਹੀਂ ਆਪਾਂ ਬਣਾਇਆ ਹੋਇਆ ਵੀ ਸਪੈਸ਼ਲ ਕੋਈ ਆਪਾਂ ਬਣਾਵਾਂਗੇ ਕਦੇ ਵੱਡਾ ਸਾਰਾ ਡਰਾਇੰਗ ਰੂਮ ਵੀ। ਤੇ ਸਾਨੂੰ ਵੈਸੇ ਬਹੁਤਿਆਂ ਨੂੰ ਇਹ ਪਸੰਦ ਵੀ ਆਇਆ। ਤੇ ਇੱਧਰ ਆ ਗਿਆ ਜੀ ਮੇਰਾ ਜੋਗਰ, ਜਿਹੜਾ ਕਿ ਕਦੇ ਕਦੇ ਚੜ੍ਹ ਵੀ ਜਾਈਦਾ ਇਹਦੇ ਤੇ ਜਦੋਂ ਲੱਗੇ ਵੀ ਭਾਰ ਜਿਹੜਾ ਕਿ ਵੱਧ ਗਿਆ। ਤੇ ਆਹ ਆ ਗਿਆ ਜੀ ਸਾਡਾ ਸਟਫੀ। ਤੇ ਸਟਫੀ ਤੇ ਸਵੀਟੀ ਨੂੰ ਤਾਂ ਤੁਸੀਂ ਜਾਣਦੇ ਹੀ ਹੋ, ਇਹ ਸਾਡੇ ਦੋਨੇ ਹੈਗੇ ਨੇ ਡੌਗੀ, ਤੇ ਇਹ ਜਿਹੜੇ ਕਿ ਅੰਦਰ ਹੀ ਰਹਿੰਦੇ ਨੇ ਕਿਉਂਕਿ ਇਹ ਗਰਮੀ ਬਹੁਤ ਜ਼ਿਆਦਾ ਮਨਾਉਂਦੇ ਨੇ। ਤੇ ਇੱਧਰਲੀ ਸਾਈਡ ਜਿਹੜਾ ਕਿ ਵਾਸ਼ਰੂਮ ਬਣਿਆ ਹੋਇਆ ਅਟੈਚ ਇੱਧਰਲੀ ਸਾਈਡ। ਤੇ ਹੁਣ ਆਪਾਂ ਜਿਹੜਾ ਕੀ ਜਾਂਦੇ ਆ ਜੀ ਇੱਧਰ ਬਾਹਰ ਫਿਰ ਆ ਗਏ। ਤੇ ਬਾਹਰ ਆਪਣੀ ਇੱਧਰ ਆ ਗਈ ਜੀ ਰਸੋਈ, ਜਿਹੜੀ ਆਹ ਵਾਲੀ ਕਿਚਨ ਹੈਗੀ ਹੈ ਤੁਸੀਂ ਅਕਸਰ ਵੀਡੀਓ ਦੇ ਵਿੱਚ ਦੇਖਦੇ ਹੁੰਦੇ ਹੋ, ਕਿਉਂਕਿ ਇਹ ਕਿਚਨ ਅਸੀਂ ਇੱਕ ਤਰ੍ਹਾਂ ਦਾ ਆਪਦਾ ਸਟੂਡੀਓ ਹੀ ਬਣਾਇਆ ਸੀਗਾ। ਤੇ ਕਿਉਂਕਿ ਸਪੇਸ ਬਹੁਤ ਜ਼ਿਆਦਾ ਜਿਹੜੀ ਘੱਟ ਸੀਗੀ, ਤੇ ਉਹਦੇ ਕਰਕੇ ਜਿਹੜਾ ਕਿ ਆਪਾਂ ਨੂੰ ਇੱਥੇ ਹੀ ਆਪਾਂ ਸਾਰਾ ਕਰ ਲਿਆ ਸੀਗਾ। ਤੇ ਇੱਧਰ ਆਪਾਂ ਨੂੰ ਜਿਹੜੇ ਕਿ ਦੋ ਪਲੇ ਬਟਨ ਆਏ ਹੋਏ ਆ, ਦੋ YouTube ਚੈਨਲਾਂ ਤੋਂ ਦੋ ਪਲੇ ਬਟਨ ਆਏ ਹੋਏ ਆ ਤੁਹਾਡੇ ਬਦੌਲਤ। ਤੇ ਇੱਧਰ ਆਪਾਂ ਨੂੰ ਗੁਲਦਸਤਾ ਟੀਮ ਵੱਲੋਂ ਇਨਵਾਈਟ ਕੀਤਾ ਗਿਆ ਸੀ, ਉੱਥੇ ਵੀ ਆਪਾਂ ਨੂੰ ਜਿਹੜਾ ਪ੍ਰਾਈਜ਼ ਮਿਲਿਆ ਸੀਗਾ। ਇੱਕ ਬੈੱਡਰੂਮ ਸਾਡਾ ਇੱਧਰ ਹੈਗਾ ਜੀ, ਤੇ ਅਸੀਂ ਜਿਹੜਾ ਕਿ ਵੈਸੇ ਅੱਜ ਕੱਲ੍ਹ ਰਸੋਈ ਦੇ ਵਿੱਚ ਹੀ ਉੱਧਰ ਰਹਿੰਦੇ ਹਾਂ ਕਿਉਂਕਿ। ਤੇ ਇਹ ਹੈਗਾ ਜੀ ਸਾਡਾ ਰੂਮ, ਠੀਕ ਹੈ ਜੀ। ਤੇ ਇੱਧਰ ਹੈਗਾ ਡਰੈਸਿੰਗ ਰੂਮ, ਡਰੈਸਿੰਗ ਰੂਮ ਦੇ ਪਰਲੀ ਸਾਈਡ ਜਿਹੜਾ ਕਿ ਵਾਸ਼ਰੂਮ ਹੈਗਾ, ਤੇ ਵਾਸ਼ਰੂਮ ਜਿਹੜਾ ਕਿ ਦੋਨੋਂ ਕਮਰਿਆਂ ਨੂੰ ਨੇੜੇ ਪੈਂਦਾ, ਨਾਲੇ ਲੌਬੀ ਦੇ ਨਾਲ ਅਟੈਚ ਹੋ ਗਿਆ। ਤੇ ਇੱਧਰ ਆ ਗਿਆ ਜੀ ਸਾਡੀ ਮੰਮੀ ਦਾ ਕਮਰਾ। ਆਹ ਵਾਲਾ ਸਾਡੀ ਮੰਮੀ ਦਾ ਕਮਰਾ ਹੈਗਾ, ਜਿਹੜਾ ਅਸੀਂ ਸਾਡੀ ਮੰਮੀ ਵਾਸਤੇ ਸਪੈਸ਼ਲ ਅਸੀਂ ਰੈਡੀ ਕਰਵਾਇਆ ਸੀਗਾ ਤੇ ਉਹਨਾਂ ਨੂੰ ਬਹੁਤ ਪਸੰਦ ਆਇਆ। ਤੇ ਇਹ ਹੈਗਾ ਜੀ ਸਾਡੀ ਮੰਮੀ ਦਾ ਤੇ ਸਾਡੀ ਦਾਦੀ ਦਾ ਕਮਰਾ, ਜਿਹੜਾ ਕਿ ਉਹ ਇੱਥੇ ਹੀ ਰਹਿੰਦੇ ਨੇ ਹਨਾ। ਤੇ ਅਸੀਂ ਸਪੈਸ਼ਲ ਉਹਨਾਂ ਵਾਸਤੇ ਤਿਆਰ ਕਰਵਾਇਆ ਸੀਗਾ ਦੋ ਸਾਲ ਪਹਿਲਾਂ। ਤੇ ਫਿਰ ਆ ਗਈ ਜੀ ਆਪਣੀ ਲੌਬੀ। ਲੌਬੀ ਤੇ ਕਿਵੇਂ ਲੱਗਿਆ ਸਾਡਾ ਛੋਟਾ ਜਿਹਾ, ਵੈਸੇ ਮਤਲਬ ਕਿ ਜ਼ਿਆਦਾ ਉਹ ਕੋਠੀਆਂ ਵਾਲਾ ਨਹੀਂਗਾ, ਤੇ ਪਰ ਮਤਲਬ ਕਿ ਬਹੁਤ ਹੀ ਪਸੰਦ ਆਉਂਦਾ ਹਰ ਇੱਕ ਨੂੰ, ਕਿਉਂਕਿ ਸਿੰਪਲ ਤੇ ਸੋਬਰ ਜਿਹਾ, ਸਾਰੀਆਂ ਫੈਸਿਲਿਟੀਜ਼ ਵਧੀਆ ਹਨਾ ਬਣਿਆ ਹੋਇਆ। ਤੇ ਹੁਣ ਆਪਾਂ ਆ ਜਾਂਦੇ ਹਾਂ ਜੀ ਸਾਡੀ ਇੱਧਰਲੀ ਸਾਈਡ, ਬਾਹਰਲੀ ਸਾਈਡ। ਤੇ ਆਹ ਹੈਗੀ ਆ ਜੀ ਮੇਰੀ ਸਕੂਟਰੀ, ਤੇ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੁੰਦੇ ਆ ਜਿਹੜੀ ਆਪਾਂ ਸੱਤ ਅੱਠ ਮਹੀਨੇ ਪਹਿਲਾਂ ਲਈ ਸੀਗੀ। ਤੁਹਾਨੂੰ ਸਾਡੀ ਹਵੇਲੀ ਦਾ ਵੀ ਚੱਕਰ ਮਰਾ ਦਿੰਦੇ ਆ। ਕਈਆਂ ਦੇ ਹਵੇਲੀ ਵੀ ਕਹਿ ਦਿੰਦੇ ਆ, ਕਈਆਂ ਦੇ ਬਾਹਰਲੀ ਹੀ ਬਾਹਰਲਾ ਵਿਹੜਾ ਵੀ ਕਹਿ ਦਿੰਦੇ ਆ, ਕਈ ਬਾਹਰਲਾ ਘਰ ਵੀ ਕਹਿ ਦਿੰਦੇ ਆ ਹਨਾ। ਤੇ ਇੱਧਰ ਵੀ ਆਪਣੀ ਜਿਹੜੀਆਂ ਟਰੈਕਟਰ ਵਗੈਰਾ ਤੁਸੀਂ ਦੇਖਿਆ ਹੀ ਆ, ਇਹ ਆਪਾਂ ਹਜੇ ਹੁਣ ਹੀ ਬਣਾਇਆ ਜੀ।
ਸਵੀਟੀ ਮੇਰਾ ਸ਼ੀਸ਼ਾ।
ਇਹ ਆਪਣਾ ਬੂਮ ਪਹਿਲਾਂ ਆਪਣਾ ਦੂਸਰਾ ਹੁੰਦਾ ਸੀਗਾ, ਪਰ ਉਹ ਮਤਲਬ ਕਿ ਥੋੜਾ ਜਿਹਾ ਸੈੱਟ ਨਹੀਂ ਬੈਠਾ ਸੀਗਾ ਤੇ ਫਿਰ ਅਸੀਂ ਉਹਦੀ ਥਾਂ ਤੇ ਜਿਹੜਾ ਕਿ ਹੁਣ ਆਹ ਬਣਾ ਲਿਆ। ਤੇ ਜੌਨ ਡੀਅਰ ਹੀ ਅਸੀਂ ਟਰੈਕਟਰ ਲੈ ਲਿਆ, ਕਿਉਂਕਿ ਜੌਨ ਡੀਅਰ ਹੁਣ ਬਾਬੇ ਨਾਨਕ ਦੀ ਕਿਰਪਾ ਨਾਲ ਆਪਣੇ ਤਿੰਨ ਹੋ ਗਏ ਆ। ਤੇ ਇੱਧਰਲੀ ਸਾਈਡ ਆਪਣੇ ਪਸ਼ੂਆਂ ਦਾ ਆ ਗਈ ਸਾਰੀ ਸੈਟਿੰਗ। ਤੇ ਉਹ ਸਾਡਾ ਕੈਂਪਰ ਖੜਾ ਜੀ, ਬਲੈਰੋ ਕੈਂਪਰ। ਇੱਕ ਦੋ ਵਾਰੀ ਅਸੀਂ ਕਿਹਾ ਵੀ ਆ ਵੀ ਅਸੀਂ ਸੇਲ ਕਰਨਾ, ਕਿਉਂਕਿ ਅਸੀਂ <laughs> ਤੇ ਇੱਧਰ ਆ ਗਏ ਜੀ ਆਪਣੇ ਪਸ਼ੂ। ਤੇ ਆਹ ਵਾਲੇ ਗੱਡੇ ਆ ਜਿਹੜੇ ਕਿ ਹੁਣ ਬਹੁਤਿਆਂ ਘਰਾਂ ਦੇ ਵਿੱਚ ਬਹੁਤ ਹੀ ਘੱਟ ਰਹਿ ਗਏ ਨੇ। ਤੇ ਹੁਣ ਜਿਹੜਾ ਕਿ ਟਰੈਕਟਰ ਦੇ ਪਿੱਛੇ ਛੋਟੀਆਂ ਛੋਟੀਆਂ ਟਰਾਲੀਆਂ ਸਭ ਨੇ ਬਣਾ ਲਈਆਂ। ਤੇ ਇੱਥੇ ਆਪਣਾ ਇਹ ਗੱਡਾ ਪਰ ਵੇਚਦੇ ਨਹੀਂ ਅਸੀਂ, ਬਹੁਤ ਪੁਰਾਣਾ ਹੈਗਾ। ਤਾਂ ਅਸੀਂ ਆਖਿਆ ਇੱਕ ਯਾਦ ਦੀ ਤੌਰ ਤੇ ਹੀ ਆਪਾਂ ਇਹਨੂੰ ਜਿਹੜਾ ਕਿ ਰੱਖ ਦਿੰਨੇ ਆ। ਤੇ ਇੱਧਰ ਆਪਣੇ ਪਸ਼ੂ ਬੈਠੇ ਹੋਏ ਨੇ ਜਿਹੜੇ ਕਿ ਆਨੰਦ ਮਾਣ ਰਹੇ ਨੇ ਅੰਦਰ ਹੁਣ ਖਾ ਪੀ ਕੇ, ਹਨਾ। ਹਾਂਜੀ, ਤੇ ਪਸ਼ੂਆਂ ਵਾਲਾ ਆ ਗਿਆ ਇੱਧਰ, ਪਸ਼ੂਆਂ ਦੇ ਪੱਠੇ ਵਾਲਾ ਆ ਗਿਆ ਸਾਰਾ ਸਿਸਟਮ। ਉਧਰ ਆਪਣੀਆਂ ਟਰਾਲੀਆਂ ਖੜੀਆਂ, ਟਰਾਲੀਆਂ ਦੇ ਕੋਲ ਹੀ ਜਿਹੜਾ ਕਿ ਜਿਹੜਾ ਬਾਈ ਆਪਣੇ ਕੰਮ ਕਰਦਾ ਹਨਾ, ਉਹਨਾਂ ਦੀ ਰਿਹਾਇਸ਼ ਆ ਉਧਰਲੀ ਸਾਈਡ। ਤੇ ਇੱਧਰ ਸਾਡੇ ਬੱਕਰੀ ਦੇ ਬੱਚੇ ਜਿਹੜੇ ਕਿ ਟਹਿਕਦੇ ਫਿਰਦੇ ਨੇ, ਜਿੱਧਰ ਜੀ ਕਰਦਾ ਉਧਰ ਨੂੰ ਜਾਂਦੇ ਫਿਰਦੇ ਹੈਗੇ ਆ। ਸੋ ਇਹ ਸੀਗਾ ਜੀ ਆਪਣਾ ਉਧਰਲਾ ਗੇਟ ਸੀਗਾ ਤੇ ਆਹ ਵਾਲਾ ਜਿਹੜਾ ਕਿ ਆਪਣੇ ਇੱਧਰਲੇ ਵਿਹੜੇ ਨੂੰ ਗੇਟ ਪੈਂਦਾ ਹੈਗਾ। ਤੇ ਸੁੱਖ ਨਾਲ ਬਾਬੇ ਨਾਨਕ ਦੀ ਕਿਰਪਾ ਨਾਲ ਬਹੁਤ ਹੀ ਵੱਡਾ ਘਰ ਹੈਗਾ। ਸੋ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ? ਤੁਹਾਨੂੰ ਹੋਮ ਟੂਰ ਆਪਾਂ ਜਿਹੜਾ ਕਿ ਕਰਾਈ ਦਿੱਤਾ, ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ ਵੀ ਹੋਮ ਟੂਰ ਕਰਵਾਓ, ਤੇ ਤਾਂ ਕਰਕੇ ਆਪਾਂ ਜਿਹੜਾ ਕਿ ਬਹੁਤ ਸਾਰੇ ਦੋਸਤਾਂ ਦੀ ਫਰਮਾਇਸ਼ ਤੇ ਹੋਮ ਟੂਰ ਕਰਵਾਇਆ। ਤੇ ਸਾਡੀ ਧੀ ਹਰਸਿਮਰਨ ਬਾਰੇ ਆਪਾਂ ਤੁਹਾਨੂੰ ਦੱਸਾਂਗੇ ਜੀ ਨੈਕਸਟ ਵਲੌਗ ਦੇ ਵਿੱਚ। ਸੋ ਵਲੌਗ ਇਹ ਵਾਲਾ ਕਿਵੇਂ ਲੱਗਿਆ ਜੀ, ਲਾਈਕ ਤੇ ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ।